ਚਲੋ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਰੇ ਪੰਜਾਬ ਨੂੰ ਕੀ ਪੂਰੇ ਭਾਰਤ ਦੇਸ਼ ਨੂੰ ਕਿ ਬਾਹਰ ਦੇ ਮੁਲਕਾਂ ਤੱਕ ਵੀ ਇਹ ਖਬਰ ਗਈ ਕਿ ਅਜਨਾਲਾ ਹਲਕਾ ਤੇ ਰਮਦਾਸ ਤੇ ਡੇਰਾ ਬਾਬਾ ਨਾਨਕ ਜਿਹੜਾ ਵਾ ਉਹ ਪਾਣੀ ਦੀ ਚਪੇਟ ਦੇ ਵਿੱਚ ਆ ਗਿਆ, ਜਿਸ ਨੇ ਕੋਈ ਇਹ ਨਹੀਂ ਵੇਖਿਆ ਕਿ ਇਹ ਗਰੀਬ ਆ ਜਾਂ ਅਮੀਰ ਆ, ਕਿਉਂਕਿ ਪਾਣੀ ਦੀ ਲਪੇਟ ਦੇ ਵਿੱਚ ਜਿਹੜੇ ਨੇ ਉਹ ਬਿਲਕੁਲ ਸਾਰੇ ਆਏ ਨੇ, ਕਿਉਂਕਿ ਪਾਣੀ ਨੇ ਨਾ ਤੇ ਕੋਈ ਹਿੰਦੂ ਵੇਖਿਆ, ਨਾ ਮੁਸਲਿਮ ਵੇਖਿਆ, ਨਾ ਵੇਖਿਆ ਸਿੱਖ ਤੇ ਈਸਾਈ। ਤੇ ਆਓ ਅੱਜ ਆਪਾਂ ਇੱਕ ਗੱਲ ਕਰਦੇ ਹਾਂ।
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ। ਸੁਖਵਿੰਦਰ ਸਿੰਘ ਜੋ ਹੈਂਡੀਕੈਪ ਹੈ, ਤੇ ਜਿਸ ਤਰ੍ਹਾਂ ਤੁਸੀਂ ਬਾਹਰ ਧਿਆਨ ਮਾਰੋ, ਮਾੜਾ ਜਿਹਾ ਕੈਮਰਾਮੈਨ ਨੂੰ ਕਹਿਣਾ ਵੀ ਮਾੜੀ ਜਿਹੀ ਬਾਹਰ ਲਵੇ ਖਬਰ, ਤੇ ਵੇਖੋ ਇਹਨਾਂ ਦਾ ਸਮਾਨ ਜਿਹੜਾ ਆ ਕਿਸ ਤਰ੍ਹਾਂ ਯਾਨੀ ਕਿ ਪਾਣੀ ਦੀ ਲਪੇਟ ਦੇ ਵਿੱਚ ਜਿਹੜਾ ਵਾ ਆਇਆ ਵਾ, ਤੇ ਇਹਨਾਂ ਆਪਣੇ ਘਰ ਤੋਂ ਜਿਹੜਾ ਵਾ ਬਾਹਰ ਧੁੱਪੇ ਜਿਹੜਾ ਵਾ ਉਹ ਰੱਖਿਆ ਵਾ।
ਸੁਖਵਿੰਦਰ।
ਤੇ ਆਓ ਅਸੀਂ ਸੁਖਵਿੰਦਰ ਸਿੰਘ ਜੀ ਨਾਲ ਕਰਦੇ ਹਾਂ ਗੱਲਬਾਤ।
ਆਹ ਉੱਤੋਂ ਵੀ ਲੈ ਲਿਓ।
ਤੁਸੀਂ ਤੇ ਬਹਿ ਜਾਣਾ ਕੋਈ।
ਕੋਈ ਨਹੀਂ।
ਹਾਂਜੀ, ਕੀ ਨਾਮ ਤੁਹਾਡਾ ਸਰ?
ਸੁਖਵਿੰਦਰ ਸਿੰਘ ਜੀ।
ਕੰਮ ਕੀ ਕਰਦੇ ਜੀ?
ਕੰਮ ਸਾਡੇ ਮੇਰੇ ਕੋਲ ਹੁੰਦਾ ਕੁਝ ਨਹੀਂ, ਅਸੀਂ ਦੋਨੇ ਜੀ ਹੈਂਡੀਕੈਪ ਆ।
ਅੱਛਾ, ਤੇ ਬੱਚਾ ਤੁਹਾਡਾ ਕੋਈ?
ਮੇਰੇ ਬੱਚੇ ਦੋ ਨੇ, ਇਹ ਮੇਰੀ ਬੇਟੀ ਹੈ।
ਅੱਛਾ।
ਇੱਕ ਮੇਰਾ ਬੇਟਾ ਜੋ ਉਹ ਬਾਬੇ ਬੁੱਢਾ ਸਾਹਿਬ ਜੀ ਦੇ ਗਿਆ ਜੀ।
ਅੱਛਾ, ਉਹ ਕੀ ਕਰਦੇ ਨੇ? ਕਿ ਬੱਚੇ ਛੋਟੇ ਆ?
ਨਹੀਂ, ਬੱਚਾ ਉਹਨੇ ਵੀ ਪਲੱਸ 2 ਕੀਤੀ ਆ ਅੱਜ, ਹੁਣੇ ਹੀ ਥੋੜ੍ਹਾ ਚਿਰ ਹੋਇਆ।
ਅੱਛਾ, ਤੇ ਗੁੜੀਆ ਕਰਦੀ ਆ?
ਤੇ ਗੁੜੀਆ ਨਹੀਂ ਕੁਛ ਵੀ ਕਰਦੀ, ਗੁੜੀਆ ਪਲੱਸ 2 ਕਰਕੇ ਗੁੜੀਆ ਦੀ ਮੈਰਿਜ ਕਰਨੀ ਆ।
ਅੱਛਾ।
ਤੇ ਅਰੇਂਜਮੈਂਟ ਹੋਈ ਇਹਨਾਂ ਦੀ।
ਤੇ ਕੋਈ ਪੰਜਾਬ ਸਰਕਾਰ ਵੱਲੋਂ ਜਿਹੜੀ ਆ ਤੁਹਾਨੂੰ ਕੋਈ ਮਾਲੀ ਮਦਦ ਮਿਲੀ ਹੋਵੇ?
ਨਹੀਂ ਜੀ, ਅਜੇ ਤੱਕ ਸਾਨੂੰ ਕੋਈ ਮਾਲੀ ਮਦਦ ਨਹੀਂ।
ਹੜ੍ਹਾਂ ਦੀ ਜਿਹੜੀ ਮਾਰ ਵੱਜੀ ਆ।
ਨਹੀਂ ਜੀ, ਸਾਨੂੰ ਉਹਦਾ ਕੋਈ ਨਹੀਂ ਮਿਲੀ ਤਾਂ।
ਕੋਈ ਤੁਹਾਡੇ ਕੋਲ ਵਿਧਾਇਕ ਪਹੁੰਚਿਆ ਹੋਵੇ, ਐਮਐਲਏ ਪਹੁੰਚਿਆ ਹੋਵੇ?
ਨਹੀਂ, ਸਾਡੇ ਕੋਲ ਕੋਈ ਨਹੀਂ ਆਇਆ ਸਾਡੇ ਕੋਲ।
ਕੋਈ ਪੈਂਚ ਸਰਪੰਚ? ਕੋਈ ਨਹੀਂ ਆਇਆ?
ਨਹੀਂ ਜੀ, ਕਿਸੇ ਨੇ ਨਹੀਂ ਸਾਡੇ ਤੱਕ ਰਾਬਤਾ ਕੀਤਾ।
ਇਹਦੀ ਵਜ੍ਹਾ ਕੀ ਆ?
ਵਜ੍ਹਾ ਕੋਈ ਨਹੀਂ, ਬਸ ਕੋਈ ਆਵੇ ਤਾਂ ਹੀ ਆ। ਹੁਣ ਤੁਸੀਂ ਆਏ ਜੇ, ਵੇਖੋ ਤੁਸੀਂ ਆਪ ਹੀ ਵੇਖ ਲਿਆ ਵੀ ਆਹ ਘਰ ਇਸ ਤਰ੍ਹਾਂ ਵਾ, ਇਹਨੂੰ ਕਿਸੇ ਚੀਜ਼ ਦੀ ਲੋੜ ਆ, ਅਸੀਂ ਇਹਨਾਂ ਦੀ ਮਦਦ ਸਹਾਇਤਾ ਕਰਨੀ। ਇਹ ਲੋਕ ਨਹੀਂ ਸੁਣਦੇ ਕਰਦੇ ਕਿਸੇ ਦੀ ਗੱਲ ਹੀ ਨਹੀਂ, ਪਤਾ ਹੀ ਨਹੀਂ ਕਿਸੇ ਨੂੰ ਵੀ ਸਾਡਾ ਕੋਈ ਹੈਗਾ ਵਾ, ਕੋਈ ਮਰਨ ਡਿਆ ਵਾ, ਨਹੀਂ।
ਨਹੀਂ, ਜਿਸ ਤਰ੍ਹਾਂ ਤੁਸੀਂ ਦੋਵੇਂ ਜੀ ਹੈਂਡੀਕੈਪ ਜੇ ਤੇ ਤੁਹਾਨੂੰ ਕੋਈ ਪੈਨਸ਼ਨ ਵਗੈਰਾ ਮਿਲਦੀ ਹੈ?
ਪੈਨਸ਼ਨ ਵਗੈਰਾ ਮਿਲਦੀ।
ਕਿੰਨੀ ਮਿਲਦੀ ਹੈ?
1500 ਰੁਪਏ।
ਦੋਵਾਂ ਜੀਆਂ ਨੂੰ 15-1500 ਰੁਪਈਆ, ਯਾਨੀ ਕਿ 3000 ਰੁਪਈਆ ਮਿਲਦਾ।
ਦੋਵਾਂ ਜੀਆਂ। 3000।
ਪਰ 3000 ਦੇ ਵਿੱਚ ਅੱਜ ਦੇ ਯੁੱਗ ਦੇ ਵਿੱਚ ਕੀ ਕੀ ਤੁਹਾਡਾ ਗੁਜ਼ਾਰਾ ਹੋ ਜਾਂਦਾ ਆ?
ਨਹੀਂ ਸਰ, ਸਾਡਾ ਗੁਜ਼ਾਰਾ ਨਹੀਂ ਹੁੰਦਾ।
ਨਹੀਂ ਅੰਕਲ, ਚਾਚੂ ਹੀ ਕਮਾਉਂਦੇ ਆ, ਬਸ ਉਹਦੇ ਨਾਲ ਹੀ ਗੁਜ਼ਾਰਾ ਚੱਲਦਾ।
ਚਾਚੂ ਵੀ ਨਾਲ ਜਿਹੜਾ ਵਾ ਸਾਥ ਦਿੰਦੇ ਨੇ।
ਚਾਚੂ, ਹਾਂਜੀ, ਉਹੋ ਹੀ ਆ ਕੰਮ ਕੁੰਮ ਕਰਦੇ ਨੇ ਬਾਹਰ ਅੰਦਰ ਤੇ ਉਹਦੇ ਨਾਲ ਹੀ ਸਾਡਾ
ਹਾਂਜੀ, ਉਹ ਵੀ।
ਵੇਖੋ ਵੀ ਅੱਜ ਵੀ ਭਰਾਵਾਂ ਦੇ ਵਿੱਚ ਜਿਹੜੀ ਆ ਇਨਸਾਨੀਅਤ ਜਿੰਦਾ ਆ, ਤੇ ਇਸ ਕਰਕੇ ਪੰਜਾਬ ਸਰਕਾਰ ਨੂੰ ਵੀ ਜਿਹੜਾ ਚਾਹੀਦਾ ਵਾ ਕਿ ਦੋਵੇਂ ਜੀ ਹੈਂਡੀਕੈਪ ਨੇ, ਜੋ ਕਿ ਬਿਲਕੁਲ ਜਿਹੜੇ ਆ ਕੰਮ ਨਹੀਂ ਕਰ ਸਕਦੇ, ਤੇ ਇਸ ਕਰਕੇ ਪੰਜਾਬ ਸਰਕਾਰ ਨੂੰ ਖਾਸ ਕਰਕੇ ਤੇ ਇੱਥੋਂ ਦੇ ਵਿਧਾਇਕ ਨੂੰ ਬੇਨਤੀ ਆ ਕਿ ਇਹਨਾਂ ਗਰੀਬਾਂ ਦੀ ਸਾਰ ਜਿਹੜੀ ਆ ਆ ਕੇ ਲਵੋ, ਕਿਉਂਕਿ ਵੇਖੋ ਦੋਵੇਂ ਜੀ ਹੈਂਡੀਕੈਪ ਨੇ ਤੇ 3000 ਦੇ ਵਿੱਚ ਦੋ ਬੱਚੇ ਪਾਲਣੇ ਤੇ ਉਹਨਾਂ ਨੂੰ ਪੜ੍ਹਾਉਣਾ ਜਿਹੜਾ ਵਾ ਉਹ ਬਹੁਤ ਹੀ ਜ਼ਿਆਦਾ ਮੁਸ਼ਕਲ ਆ।
ਉਹਨਾਂ ਦੀ
ਤੇ ਇਸ ਕਰਕੇ ਅਸੀਂ ਪੰਜਾਬ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਇਹਨਾਂ ਗਰੀਬਾਂ ਦਾ ਵੀ ਜਿਹੜਾ ਵਾ ਉਹ ਸੋਚਿਆ ਜਾਵੇ। ਹੋਰ ਕੁਝ ਤਾਂ ਹੀ ਕਹਿਣਾ ਚਾਹੁੰਦੇ ਕੁਛ ਤੁਸੀਂ ਸਰਕਾਰ ਨੂੰ?
ਬਸ ਮੇਰਾ ਦਿਓਰ ਹੀ ਕਮਾਉਂਦਾ ਤੇ ਅਸੀਂ ਖਾ ਲੈਂਦੇ ਮਾੜੀ ਚੰਗੀ ਰੋਟੀ। ਸਾਡੇ ਕੋਲ ਜ਼ਿਆਦਾ ਕੋਈ ਨਹੀਂ, ਸਾਡੀ ਕਦੀ ਸਾਰ ਨਹੀਂ ਕਿਸੇ ਲਈ।
ਅੱਛਾ, ਤੇ ਪੰਜਾਬ ਸਰਕਾਰ ਨੂੰ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਸਾਡਾ ਕੋਈ ਆਣ ਕੇ ਪਤਾ ਤੇ ਲਵੇ ਵੀ ਕੀ ਹੈਗੇ ਆ ਕਿ ਨਹੀਂ ਹੈਗੇ। ਇੰਨੇ ਪਾਣੀ ਦੇ ਮਾਰ 'ਚ ਮਰ ਕੇ ਕੋਈ ਚੀਜ਼ ਨਹੀਂ ਸਾਡੀ ਘਰ ਦੀ ਬਚੀ। ਹਾਂ, ਬੈੱਡਾਂ ਤੀਕਰ ਸਭ ਲੀੜਾ ਮੰਜਾ ਗਲ ਦਾ ਕੱਪੜਿਆਂ ਤੀਕਰ ਹੀ ਨਹੀਂ ਸਾਡਾ ਕੋਈ ਹੈਗਾ।
ਠੀਕ ਹੈ, ਤੇ ਰਾਸ਼ਨ ਜਿਹੜਾ ਪਹੁੰਚਾਉਣ ਦੇ, ਰਾਸ਼ਨ ਪਹੁੰਚਣ ਦਿਆ ਨਾ?
ਰਾਸ਼ਨ ਤੇ ਚੱਲ ਪਹੁੰਚਦਾ ਵਾ ਤੇ ਪਰ ਸਾਡੇ ਹੋਰ ਵੀ ਤੇ ਚੀਜ਼ਾਂ ਦੀ ਲੋੜ ਆ। ਕੁੜੀ ਲਈ ਟੋਪਸ ਬਣਾ ਕੇ ਰੱਖੇ ਸੀ, ਇੱਕ ਚੈਨੀ ਬਣਾ ਕੇ ਰੱਖੀ ਸੀ, ਉਹ ਵੀ ਸਾਡੀ ਰੁੜ ਗਈ।
ਠੀਕ ਹੈ।
ਹਾਂਜੀ।
ਤੇ ਸਰਕਾਰ ਕੋਲੋਂ ਤੁਸੀਂ ਹੁਣ ਕੀ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਜੋ ਵੀ ਸਾਨੂੰ ਚਾਹੀਦਾ ਵੀ ਸਾਡਾ ਜੋ ਹੱਕ ਬਣਦਾ ਸਾਨੂੰ ਮਿਲੇ।
ਠੀਕ ਹੈ।
ਹਾਂਜੀ।
ਤੁਸੀਂ ਸੁਣ ਹੀ ਲਿਆ ਹੈ ਭੈਣ ਦੀ ਜ਼ਬਾਨੀ ਕਿ ਅੱਖਾਂ ਦੇ ਵਿੱਚ ਜਿਹੜੇ ਨੇ ਅੱਥਰੂ ਵੀ ਆ ਗਏ ਨੇ ਕਿ ਸਾਡੀ ਅੱਜ ਤੱਕ ਜਿਹੜੀ ਆ ਕਿਸੇ ਨੇ ਸਾਰ ਨਹੀਂ ਲਈ। ਸੋ ਮੈਂ ਬੇਨਤੀ ਕਰਦਾ ਹਾਂ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਤੇ ਇੱਥੋਂ ਦੇ ਜਿਹੜੇ ਹਲਕੇ ਦੇ MLA ਸਾਹਿਬ ਨੇ, ਉਹ ਇਹਨਾਂ ਵਿਚਾਰਿਆਂ ਦੀ ਜਿਹੜੀ ਆ ਕੇ ਸਾਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।